ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਸੜਕਾਂ ਤੇ ਲੋਕਾਂ ਦੀਆਂ ਅੱਖਾਂ ਕੱਢਦੇ ਕੱਢਦੇ ਜਾਂਦੇ ਹਨ ਸੀਮਿੰਟ, ਰੇਤ ਅਤੇ ਇੱਟਾਂ ਦੇ ਭਰੇ ਵਾਹਨ। ਹਵਾ ਵਿੱਚ ਉੱਡਣ ਵਾਲੀਆਂ ਵਸਤੂਆਂ ਤੇ ਭਰੇ ਟਰੱਕ ਅਤੇ ਟਰਾਲੀਆਂ ਨੂੰ ਇੱਕ ਤੋਂ ਦੂਸਰੀ ਜਗ੍ਹਾ ਤੋਂ ਲੈ ਕੇ ਜਾਂਦੇ ਸਮੇਂ ਉਹਨਾਂ ਨੂੰ ਕੱਢਣਾ ਲਾਜ਼ਮੀ ਹੈ। ਮਿੱਟੀ ਅਤੇ ਰੇਤ ਵਾਲੀਆਂ ਗੱਡੀਆਂ ਤੇ ਸੜਕਾਂ ਤੇ ਚੱਲਣ ਵਾਲੇ ਚੱਲਣ ਦੌਰਾਨ ਉਹਨਾਂ ਤੇ ਪਾਣੀ ਤੇ ਪਾਣੀ ਦੀ ਛਿੜਕਾਅ ਕਰਨਾ ਵੀ ਜ਼ਰੂਰੀ ਹੈ। ਪਰ ਸਾਰੇ ਕਾਇਦੇ ਕਾਇਦੇ ਕਾਨੂੰਨ ਨੂੰ ਛੱਕੇ ਟੰਗ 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 ਕੇ ਟਰੱਕਾਂ, ਬਿਲਡਿੰਗਾਂ ਦੇ ਮਟੀਰੀਅਲ ਵਾਲੀਆਂ ਟਰਾਲੀਆਂ, ਜਗਾੜੂ ਅਤੇ ਹੋਰ ਵਾਹਨਾਂ ਰਾਹੀਂ ਖੁੱਲ੍ਹੇ ਖੁੱਲ੍ਹੇਆਮ ਰੇਤ, ਮਿੱਟੀ, ਇੱਟਾਂ, ਸੀਮਿੰਟ ਅਤੇ ਹੋਰ ਸਮਾਨ ਲੈ ਕੇ ਜਾਂਦੇ ਹਨ। ਇਹਨਾਂ ਦੇ ਕਣ ਹਵਾ ਵਿੱਚ ਉੱਡ ਕੇ ਲੋਕਾਂ ਦੀਆਂ ਅੱਖਾਂ ਵਿੱਚ ਪੈਂਦੇ ਹਨ, ਜਿਸ ਦੇ ਕਾਰਨ ਅਕਸਰ ਹੀ ਰਾਹਗੀਰ ਹਾਦਸਿਆਂ ਦਾ ਸ਼ਿਕਾਰ ਹੁੰਦੇ ਹਨ। ਕਾਨੂੰਨੀ ਤੌਰ ਤੇ ਰੇਤ, ਸੀਮਿੰਟ, ਬਜਰੀ ਅਤੇ ਇੱਟਾਂ ਅਤੇ ਹਵਾ ਵਿੱਚ ਉੱਡਣ ਵਾਲੀਆਂ ਵਸਤੂਆਂ ਨੂੰ ਇੱਕ ਤੋਂ ਦੂਸਰੀ ਜਗ੍ਹਾ ਤੇ ਲੈ ਕੇ ਜਾਣ ਲਈ ਉਹਨਾਂ ਨੂੰ ਢੱਕਣਾ ਚਾਹੀ ਲਾਜ਼ਮੀ ਹੈ। ਪਰ ਬਹੁਤ ਸਾਰੇ ਵਾਹਨ ਚਾਲਕਾਂ ਵੱਲੋਂ ਇਹ ਸਮਾਨ ਖੁੱਲ੍ਹੇਆਮ ਇੱਕ ਤੋਂ ਦੂਸਰੀ ਜਗ੍ਹਾ ਲਿਜਾਇਆ ਜਾਂਦਾ ਹੈ, ਜਿਨ੍ਹਾਂ ਦੇ ਕਣ ਵਿੱਚ ਉੱਡ ਕੇ ਲੋਕਾਂ ਦੀਆਂ ਅੱਖਾਂ ਵਿੱਚ ਪੈਂਦੇ ਹਨ, ਜਿਸ ਦੇ ਕਾਰਨ ਕਈ ਵਾਰ ਲੋਕ ਵੱਡੇ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਹਨ। ਭਾਵੇਂ ਕਿ ਟ੍ਰੈਫਿਕ ਪੁਲਿਸ ਦੀ ਜਗ੍ਹਾ ਜਗ੍ਹਾ ਤੇ ਨਾਕੇ ਲੱਗੇ ਹੋਏ ਹੁੰਦੇ ਹਨ, ਪਰ ਉਹਨਾਂ ਵੱਲੋਂ ਕਾਨੂੰਨ ਦੀ ਉਲੰਘਣਾ ਕਰਨ ਵਾਲੇ ਅਤੇ ਬੇਨਿਯਮਾਂ ਨਿਯਮੀਆਂ ਵਰਤਣ ਵਾਲੇ ਵਾਹਨਾਂ ਦੇ ਚਲਾਨ ਕੱਟੇ ਜਾਂਦੇ ਹਨ। ਪਰ ਰੇਤ, ਬਜਰੀ, ਇੱਟ, ਸੀਮਿੰਟ ਅਤੇ ਮਿੱਟੀ ਖੁੱਲ੍ਹੇ ਆਮ ਲੈ ਕੇ ਜਾਣ ਵਾਲੇ ਟਰੱਕ, ਟਰਾਲੀਆਂ ਟਰੈਕਟਰ, ਟਰਾਲੀਆਂ ਅਤੇ ਹੋਰ ਵਾਹਨਾਂ ਤੱਕ ਪਹੁੰਚਣ ਲਈ ਟ੍ਰੈਫਿਕ ਪੁਲਿਸ ਦੇ ਹੱਥ ਛੋਟੇ ਪੈ ਜਾਂਦੇ ਹਨ, ਜਿਸ ਦੇ ਕਾਰਨ ਬਿਲਡਿੰਗ ਮਟੀਰੀਅਲ ਵਾਲਿਆਂ ਦੇ ਹੌਸਲੇ ਇਸ ਕਦਰ ਬੁਲੰਦ ਹਨ ਕਿ ਉਹ ਸ਼ਰੇਆਮ ਪੁਲਿਸ ਵਾਲਿਆਂ ਦੇ ਨੇੜਿਓਂ ਰੇਤ, ਬਜਰੀ, ਇੱਟ, ਸੀਮਿੰਟ ਅਤੇ ਭਰੀਆਂ ਗੱਡੀਆਂ ਕੱਢਦੇ ਹਨ। ਇਹ ਵਾਹਨ ਸ਼ਹਿਰ ਦੇ ਬਾਹਰ ਅਤੇ ਸ਼ਹਿਰਾਂ ਦੇ ਅੰਦਰ ਸੜਕਾਂ ਤੇ ਸ਼ਰੇਆਮ ਘੁੰਮਦੇ ਹਨ। ਆਮ ਹੀ ਦੇਖਣ ਵਿੱਚ ਮਿਲਦਾ ਹੈ ਕਿ ਸ਼ਹਿਰ ਦੇ ਬਹੁਤ ਸਾਰੇ ਬਹੁਤ ਸਾਰੇ ਬਿਲਡਿੰਗ ਮਟੀਰੀਅਲ ਵਾਲਿਆਂ ਕੋਲੋਂ ਉਪਰੋਕਤ ਸਮਾਨ ਢੱਕਣ ਲਈ ਕੋਈ ਹੋਰ ਪ੍ਰਬੰਧ ਨਹੀਂ। ਹੋਰ ਤਾਂ ਹੋਰ ਸ਼ਹਿਰਾਂ ਦੀ ਸਫਾਈ ਲਈ ਜ਼ਿੰਮੇਵਾਰ ਨਗਰ ਨਿਗਮ ਦੇ ਵਾਹਨ ਵੀ ਕੂੜਾ ਕੂੜਾ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਖੁੱਲ੍ਹੇ ਹੀ ਲੈ ਜਾਂਦੇ ਹਨ, ਜੋ ਲੋਕਾਂ ਦਾ ਉੱਪਰ ਕਿਰਦਾ ਜਾਂਦਾ ਹੈ ਅਤੇ ਹਵਾ ਨੂੰ ਦੂਸ਼ਿਤ ਕਰਦਾ ਜਾਂਦਾ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।